ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਜੰਡਵਾਲਾ ਖਰਤਾ ਦੋਸਤੋ, ਫਾਜ਼ਿਲਕਾ ਜ਼ਿਲ੍ਹੇ ਦਾ ਪਿੰਡ ਆ ਤੇ ਤਹਿਸੀਲ ਵੀ ਦੋਸਤੋ ਫਾਜ਼ਿਲਕਾ ਹੀ ਪੈ ਜਾਂਦੀ ਹੈ ਇਸ ਪਿੰਡ ਨੂੰ। ਬਾਈ ਦਾ ਦੋਸਤੋ ਵਪਾਰ ਦਾ ਕੰਮ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਦੋ ਨਗ ਵਿਖਾਉਣੇ ਆ। ਇੱਕ ਦੋਸਤੋ ਜਰਸੀ ਆ ਕ੍ਰੋਸ ਅੰਗ ਦੇ ਵਿੱਚ ਤੇ ਇੱਕ ਦੋਸਤੋ HF ਆ। ਗੱਭਣਾ ਦੋਸਤੋ ਦੋਵੇਂ ਹੀ ਆ ਤੇ ਬਣਦੀ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਆਪਣੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਆਓ ਲੈਨੇ ਆ ਜਾਣਕਾਰੀ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ ਜੀ?
ਵਧੀਆ ਜੀ, ਵਧੀਆ।
ਠੀਕ ਆ। ਅੱਜ ਦੋ ਨਗ ਆ ਬਾਈ?
ਹਾਂਜੀ।
ਠੀਕ ਆ, ਇੱਕ ਵਾਰੀ ਨਾਂ ਦੱਸਿਓ ਬਾਈ ਜੀ।
ਨਾਂ ਕੁਲਦੀਪ ਸਿੰਘ ਜੀ।
ਕੁਲਦੀਪ ਸਿੰਘ, ਨੰਬਰ ਵੀ ਦੱਸ ਦਿਓ ਬਾਈ ਜੀ।
9465557462।
ਠੀਕ ਆ। ਤੇ ਬਾਈ ਇਹ ਜਰਸੀ ਕ੍ਰਾਸ ਬਾਰੇ ਗੱਲ ਕਰੀਏ, ਕਿੰਨਵਾਂ ਸੂਆ ਸੂੰਦੀ ਆ?
ਤੇ ਦੂਜਾ ਸੂਆ ਦੱਸੀਏ ਵੀਰੇ, ਆਪਾਂ ਤਾਂ ਮੁੱਲ ਲਈ ਆ। ਊਂ ਠੰਡੀ ਸੀਲ ਆ।
ਠੀਕ ਆ। ਊਂ ਠੰਡੀ ਸੀਲ ਆ, ਦੂਜਾ ਸੂਆ ਦੱਸਿਆ ਮਾਲਕਾਂ ਨੇ।
ਹਾਂ, ਠੰਡੀ ਠੁੰਡੀ ਬੜੀ ਆ ਵੀ ਜਿਵੇਂ ਮਰਜੀ।
ਠੀਕ ਆ। ਕਿੰਨੇ ਕੁ ਦਿਨ ਲੈ ਜੂ ਬਾਈ?
ਬਸ 2-4 ਦਿਨ ਹੀ ਲਊਗੀ, ਤਿਆਰ ਹੀ ਆ।
2-4 ਦਿਨ ਲੈ ਜੂਗੀ।
ਹਾਂ, ਪਹਿਲੇ ਸੂਏ ਆਉਂਦੇ ਵੀ ਅਸੀਂ 14-15 ਕਿਲੋ ਦੁੱਧ ਚੋਂਦੇ ਰਹੇ ਆ।
ਠੀਕ ਆ। ਪਹਿਲੇ ਸੂਏ 14-15 ਲੀਟਰ ਦੁੱਧ ਕੱਢਿਆ।
ਹਾਂ, ਬਾਕੀ ਜਿਹਨੇ ਲੈਣੀ ਆ ਆਪਦੀ ਵੇਖ ਕੇ ਲਿਜਾਵੇ।
ਠੀਕ ਆ। ਲਓ ਵੀ ਸੱਜਣੋ, ਵੇਖ ਸਕਦੇ ਆ ਪੂਰੇ ਫਿਕਸ ਹਵਾਨੇ ਦੇ ਵਿੱਚ ਆ ਦੋਸਤੋ। ਸੋਹਣਾ ਥਣ ਆ ਦੋਸਤੋ, ਸੋਹਣੇ ਕੱਦ ਕਾਠ ਵਾਲੀ ਆ, ਕ੍ਰੋਸ ਅੰਗ ਦੇ ਵਿੱਚ ਆ ਦੋਸਤੋ, ਵੇਖ ਸਕਦੇ ਆ।
ਊਂ ਠੰਡੀ ਸੀਲ ਬੜੀ ਆ।
ਬਾਕੀ ਦੋਸਤੋ ਬਾਈਆਂ ਦਾ ਠੰਡੀ ਸੀਲ ਦੋਸਤੋ ਬਹੁਤ ਆ। ਵੇਖ ਸਕਦੇ ਆ ਦੋਸਤੋ ਹਵਾਨੇ ਉੱਤੇ ਨਾੜਾਂ। ਤੇ ਬਾਕੀ ਦੋਸਤੋ 4-5 ਦਿਨ ਇਹਨੇ ਲੈ ਜਾਣੇ ਆ, ਕੋਈ ਅਚਾ ਨਹੀਂ ਮੰਨਦੀ ਦੋਸਤੋ, ਭਾਵੇਂ ਜਿਵੇਂ ਮਰਜ਼ੀ ਕੋਈ ਹੱਥ ਲਾਈ ਜਾਵੇ। ਵੇਖ ਸਕਦੇ ਆ ਬਿਲਕੁਲ ਸੀਲ ਠੰਡੀ ਆ ਦੋਸਤੋ। ਦੋਵੇਂ ਪਾਸਿਆਂ ਤੋਂ ਦੋਸਤੋ ਤੁਹਾਨੂੰ ਜੱਜਮੈਂਟ ਆ ਜਿਹੜੀ ਹਵਾਨੇ ਦੀ ਦੋਸਤੋ ਕਰਵਾ ਦਿੰਨੇ ਆ। ਬਾਕੀ ਦੋਸਤੋ ਇੱਥੇ ਆ ਕੇ ਆਪਦੀ ਤਸੱਲੀ ਕਰਕੇ ਦੋਸਤੋ ਸੌਦਾ ਕਰ ਲਵੇ। ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ। ਵੇਖ ਸਕਦੇ ਆ ਸੋਹਣਾ ਦੋਸਤੋ ਥਣ ਆ ਤੇ ਕ੍ਰਾਸ ਅੰਗ ਦੇ ਵਿੱਚ ਆ ਦੋਸਤੋ, ਵੇਖ ਸਕਦੇ ਆ ਸੋਹਣਾ ਕੱਦ ਕਾਠ ਆ ਦੋਸਤੋ, ਦਰਮਿਆਨੇ ਕੱਦ ਕਾਠ ਵਾਲੀ ਨਹੀਂ ਕਹਿ ਸਕਦੇ, ਕੱਦ ਕਾਠ ਦੋਸਤੋ ਪੂਰਾ ਹੀ ਵੱਡਾ।
ਹੈਲੋ, ਲਓ ਜੀ,
ਲਓ ਵੀ ਸੱਜਣੋ, ਤੁਰੀ ਜਾਂਦੀ ਤੋਂ ਤੁਸੀਂ ਹਵਾਨੇ ਦੀ ਅਨੁਮਾਨ ਲਾ ਲੈਣਾ ਜਿਹੜਾ, ਵੇਖ ਸਕਦੇ ਆ ਹਵਾਨਾ ਦੋਸਤੋ ਸੋਹਣਾ, ਕੋਈ ਫੋੜ ਛਾਂਗ ਨਹੀਂ ਦੋਸਤੋ, ਕੋਈ ਟੁੱਟਵਾਂ ਹਵਾਨਾ ਨਹੀਂ ਦੋਸਤੋ। ਕ੍ਰੋਸ ਅੰਗ ਦੇ ਵਿੱਚ ਆ ਦੋਸਤੋ, ਗਰਮੀਆਂ ਦਾ ਤੋਹਫਾ, ਗਰਮੀ ਦੋਸਤੋ ਬਹੁਤ ਘੱਟ ਮਨਾਉਂਦੀ ਆ। ਤੇ ਮੁੱਲ ਇਹਦਾ ਦੋਸਤੋ ਬਾਈ ਤੋਂ ਆਪਾਂ ਪੁੱਛ ਦਿੰਨੇ ਆ, ਮੁੱਲ ਕੀ ਕਰਾਂਗੇ ਬਾਈ ਜੀ?
ਮੁੱਲ ਬਾਈ ਜੀ ਛੋਟਾ ਜਿਹਾ ਹੀ ਕਰਨਾ ਆਪਾਂ ਬਸ।
ਦੱਸ ਦਿਓ ਫਿਰ।
ਮੁੱਲ 45,000 ਰੁਪਈਆ ਤੇ 42,000 ਦੀ ਦੇਣੀ ਆ।
ਠੀਕ ਆ, ਮੁੱਲ 45,000 ਕਰਦੇ ਆ।
ਤੇ 25-30 ਵਾਲਾ ਫੋਨ ਨਾ ਲਾਵੇ, ਕਈ ਮੁੜ ਕੇ 20-25 ਵਾਲੀ ਫੋਨ ਦੱਬੀ ਆਉਂਦੇ ਵਿੱਚ।
ਠੀਕ ਆ, ਸਹੀ ਗੱਲ ਆ, ਸਹੀ ਗੱਲ। ਤੇ
ਵੀ ਜਿਹਨੇ ਬਸ ਉੱਥੇ ਕੋਈ 1000 2000 ਦਾ ਮਾਨ ਹੋਊਗਾ।
ਠੀਕ ਆ, ਯਾਨੀ ਕਿ ਆਪਾਂ 42,000 ਦੀ ਛੱਡ ਦਿਆਂਗੇ।
42 ਚੋਂ ਵੀ ਮਾਨ ਕਰ ਦਿਆਂਗੇ ਕੋਈ।
ਠੀਕ ਆ। ਲਓ ਵੀ ਸੱਜਣੋ, ਇਦੂੰ ਅੱਗੇ ਅੰਦਾਜ਼ਾ ਤੁਸੀਂ ਆਪ ਲਾ ਲੈਣਾ ਬਾਈ ਦੀ ਕਿੰਨੇ ਕੁ ਦੀ ਝਾਕ ਕਰਦਾ ਹੋਊਗਾ। ਤੇ ਬਾਕੀ ਕੋਈ ਰੇਟ ਫਿਕਸ ਨਹੀਂ ਹੁੰਦਾ ਦੋਸਤੋ, ਇੱਥੇ ਆ ਕੇ ਆਪਦੀ ਤਸੱਲੀ ਕਰਕੇ ਸੌਦਾ ਕਰ ਲਿਓ। ਨੰਬਰ ਦੋਸਤੋ ਸਕਰੀਨ ਤੇ ਚੱਲਦਾ ਰਹਿਣਾ। ਇਸ ਤੋਂ ਅੱਗੇ ਦੋਸਤੋ HF cross ਆ, ਇਹਦੇ ਬਾਰੇ ਵੀ ਆਪਾਂ ਜਾਣਕਾਰੀ ਲੈਨੇ ਆ ਬਾਈ ਤੋਂ। ਬਾਈ, ਇਹਦੀ ਕੀ ਡਿਟੇਲ ਆ?
ਇਹ ਵੀਰ ਜੀ ਆਪਾਂ ਲਈ ਹੈ ਮੁੱਲ।
ਠੀਕ ਆ ਬਈ।
ਠੀਕ ਆ, ਉਹ ਤਾਂ ਆਪਾਂ ਪਹਿਲਾਂ ਹੀ ਦੱਸੀ ਜਾਂਦੇ ਅਗਲੇ ਨੂੰ।
ਠੀਕ ਆ ਬਈ।
ਮਾਲਕ ਨੇ ਕਿਹਾ 25 ਦਿਨ।
ਠੀਕ ਆ।
ਇਹਨੂੰ 5 ਦਿਨ ਆਈ ਨੂੰ ਹੋ ਗਏ, ਇਹ ਲੈ ਜੇ ਮਹੀਨਾ, ਇਹ ਲੈ ਜੇ 1 ਮਹੀਨਾ 10 ਦਿਨ।
ਠੀਕ। ਠੀਕ ਆ।
ਵੀ ਜਿਵੇਂ ਆਪਾਂ ਨੂੰ ਤਾਂ ਕਿਹਾ ਆਪਾਂ ਉਵੇਂ ਦੱਸਤਾ। ਆਪਾਂ ਨੂੰ 20 25 ਦਿਨ ਕਹਿ ਕੇ ਦਿੱਤੀ ਅਗਲੇ ਨੇ।
ਠੀਕ ਆ। ਠੀਕ ਆ।
ਵੀ ਇਹ ਤਾਂ ਹੁਣ ਵੀ ਆਪਾਂ ਤਾਂ ਚੈੱਕ ਤਾਂ ਕਰਵਾਈ ਨਹੀਂ ਹੈ।
ਸਹੀ ਗੱਲ ਆ, ਸਹੀ ਗੱਲ।
ਹਾਂ।
ਤੇ ਇਹ ਕਿੰਨਵਾਂ ਸੂਆ ਸੂੰਦੀ ਹੈ ਵੈਸੇ?
ਇਹ ਤੀਜਾ ਸੂਆ ਸੂ ਗਈ।
ਇਹ ਤੀਜਾ ਸੂਆ।
ਹਾਂ।
ਕਿੰਨਾ ਕੁ ਦੁੱਧ ਦੱਸਿਆ ਬਈ ਮਾਲਕਾਂ ਨੇ?
ਦੁੱਧ ਵੀਰੇ ਉਹ ਤਾਂ ਮੈਂ 20 ਕਿਲੋ ਚੋਂਦਾ ਰਿਹਾ ਮੈਂ।
ਅੱਛਾ, ਲਓ ਵੀ ਸੱਜਣੋ, ਮਾਲਕਾਂ ਨੇ 20 ਲੀਟਰ ਦੱਸਿਆ, ਅਨੁਮਾਨ ਤੁਸੀਂ ਲਾਉਣਾ। ਤੇ 20-25 ਦਿਨਾਂ ਦੀ ਦੋਸਤੋ ਬਾਈਆਂ ਦਾ ਕੱਚੀ ਆ।
ਬਾਕੀ ਹੁਣ
ਹਵਾਨੇ ਦੀ ਤਿਆਰੀ ਦੋਸਤੋ ਵੇਖ ਸਕਦੇ ਆ, ਬਹੁਤ ਸੋਹਣਾ ਹਵਾਨਾ ਬਣਾਉਣਾ ਦੋਸਤੋ, ਹਵਾਨਾ ਬਣਾਉਣਾ ਸ਼ੁਰੂ ਹੀ ਕੀਤਾ ਇਹਨੇ ਹਜੇ, ਵੇਖ ਸਕਦੇ ਆ। ਢਿੱਲ ਦੋਸਤੋ ਹਵਾਨੇ ਦੇ ਵਿੱਚ ਕਾਫੀ ਆ, ਝੋਲੀ ਲੰਮੀ ਆ ਦੋਸਤੋ, ਤੇ ਸਿੰਗਾਂ ਵਾਲੀ ਵਹਿੜ ਆ ਦੋਸਤੋ। ਥਣ ਸੋਹਣਾ ਲੱਗਿਆ। ਲਓ ਵੀ ਸੱਜਣੋ, ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ ਤੇ ਬਾਕੀ ਥਣਾਂ ਦੀ ਜੱਜਮੈਂਟ ਤੁਹਾਨੂੰ ਨੇੜੇ ਹੋ ਕੇ ਕਰਵਾ ਦੇਣੀ ਆ। ਢਿੱਲ ਦੋਸਤੋ ਵੇਖ ਸਕਦੇ ਆ ਹਵਾਨੇ ਦੇ ਵਿੱਚ ਕਾਫੀ ਹੈ ਤੇ ਬਾਕੀ ਰਾਜੀ ਪਲੀ ਹੈ ਦੋਸਤੋ। ਇਹ ਵੀ ਗਰਮੀਆਂ ਦਾ ਤੋਹਫਾ ਹੀ ਆ ਸੱਜਣੋ, ਇੱਥੇ ਆਓਗੇ ਤਾਂ ਤੁਹਾਨੂੰ ਜ਼ਰੂਰ ਪਸੰਦ ਆਊਗੀ। ਸੋਹਣਾ ਥਣ ਲੱਗਿਆ ਦੋਸਤੋ। ਬਾਕੀ ਹਵਾਨਾ ਦੋਸਤੋ ਇਹਨੇ 20-25 ਦਿਨਾਂ ਤਾਈਂ ਸੋਹਣਾ ਬਣਾ ਜਾਣਾ। ਵੇਖ ਸਕਦੇ ਆ ਦੋਸਤੋ, ਹਵਾਨੇ ਦੀਆਂ ਲੜੀਆਂ ਵੇਖ ਸਕਦੇ ਆ।
ਸਿੰਗ ਤਾਂ ਨਾ ਮਾਤਰ ਹੀ ਆ।
ਸੋਹਣਾ ਥਣ ਲੱਗਿਆ ਦੋਸਤੋ, ਵੇਖ ਸਕਦੇ ਆ। ਦੋਵੇਂ ਪਾਸਿਆਂ ਤੋਂ ਤੁਹਾਨੂੰ ਅਨੁਮਾਨ ਕਰਾ ਦਿੰਦੇ, ਵੇਖ ਸਕਦੇ ਆ ਦੋਸਤੋ। ਸੇਮ ਸਾਈਜ਼ ਆ ਦੋਸਤੋ ਚਾਰੇ ਥਣਾਂ ਦੇ। ਤੇ ਸਿੰਗ ਵੇਖ ਸਕਦੇ ਆ ਦੋਸਤੋ, ਇੱਥੇ ਆ ਕੇ ਤੁਸੀਂ ਤਸੱਲੀ ਕਰਕੇ ਸੌਦਾ ਕਰ ਲੈ।
ਚਾਰ ਚਾਰ ਉਂਗਲਾਂ ਦਾ ਸਿੰਗ ਆ ਸਾਰਾ।
ਠੀਕ ਆ। ਤੇ ਇਹਦਾ ਕੀ ਰੇਟ ਕਰਾਂਗੇ ਬਾਈ?
ਇਹਦਾ ਮੁੱਲ 70,000 ਕਰਾਂਗੇ, ਦੇਵਾਂਗੇ 65,000 ਦੀ।
ਠੀਕ ਆ, 65,000 ਦੀ ਦੇ ਦਿਆਂਗੇ।
ਹਾਂ।
ਲਓ ਵੀ ਸੱਜਣੋ, ਇਹਦਾ ਰੇਟ 65,000 ਆ, ਮਾਨ ਤਾਨ ਤੁਹਾਡਾ ਹੋ ਜਾਊਗਾ ਇੱਥੇ ਆਇਆਂ ਦਾ। ਅੱਜ ਦੀ ਵੀਡੀਓ ਦੇ ਵਿੱਚ ਸੱਜਣੋ ਦੋ ਨਗ ਸੀ ਜਿਹੜੇ ਵਿਖਾ ਚੁੱਕੇ ਆ। ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ, ਇਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਆ। ਤੇ ਜਿਸ ਕਿਸੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ। ਤੇ ਪਿੰਡ ਹੈਗਾ ਦੋਸਤੋ ਜੰਡਵਾਲਾ ਖਰਤਾ, ਫਾਜ਼ਿਲਕਾ ਜ਼ਿਲ੍ਹੇ ਦਾ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।